ਸਤਿ ਸ਼੍ਰੀ ਅਕਾਲ ਦੋਸਤੋ, public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸੋ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਇਆ ਸਮਾਣਾ ਦੇ ਘੜਾਮਾ ਪੱਤੀ ਦੇ ਵਿੱਚ, ਕਿਉਂਕਿ ਬੀਤੀ ਰਾਤ ਜਿਹੜੀ ਹੈ ਪੁਲਿਸ ਦੇ ਵੱਲੋਂ ਜਿਹੜੀ ਉਰੇ ਆ ਕੇ ਇਨਵੈਸਟੀਗੇਸ਼ਨ ਕੀਤੀ ਸੀ ਤੇ ਹੁਣ ਜਿਹੜੀ ਫੋਰੈਂਸਿਕ ਟੀਮ ਪਹੁੰਚ ਚੁੱਕੀ ਹੈ ਤੇ ਲੁਟੇਰਿਆਂ ਦੇ ਵੱਲੋਂ ਲਗਾਤਾਰ ਸਮਾਣਾ ਦੇ ਵਿੱਚ ਜਿਹੜੀ ਚੋਰੀ ਦੀਆਂ ਵਾਰਦਾਤਾਂ ਨੇ ਉਹਨਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਤੇ ਕੱਲ ਜਿਹੜਾ ਬੀਤੇ ਦਿਨੀ ਜਿਹੜਾ ਦੁਪਹਿਰ ਦੇ ਵੇਲੇ ਦੱਸਿਆ ਜਾ ਰਿਹਾ ਕਿ ਘਰ ਦੇ ਵਿੱਚੋਂ ਬਾਰਾਂ ਲੱਖ ਰੁਪਏ ਦੇ ਡੇਢ ਤੋਲੇ ਜਿਹੜਾ ਸੋਨਾ ਹੈ ਉਸ ਨੂੰ ਲੈ ਕੇ ਲੁਟੇਰੇ ਜਿਹੜੇ ਫਰਾਰ ਹੋਏ ਨੇ ਤੇ ਹੁਣ ਜਿਹੜੀ ਮੌਕੇ ਤੇ ਫੋਰੈਂਸਿਕ ਟੀਮ ਜਿਹੜੀ ਪਹੁੰਚ ਚੁੱਕੀ ਹੈ। ਸੋ ਗੱਲਬਾਤ ਕਰਾਂਗੇ ਜਿਹੜੀ ਜਗ੍ਹਾ ਤੋਂ ਚੋਰੀ ਹੋਈ ਹੈ। ਦੱਸਿਆ ਜਾ ਰਿਹਾ ਕਿ ਉਸ ਦੇ ਵਿੱਚ ਜਿਹੜਾ ਪੂਰਾ ਬਾਰਾਂ ਲੱਖ ਰੁਪਏ ਸੀ ਅਤੇ ਡੇਢ ਲੱਖ ਜਿਹੜਾ ਡੇਢ ਤੋਲੇ ਸੋਨਾ ਸੀ ਤੇ ਦੱਸਿਆ ਜਾ ਰਿਹਾ ਕਿ ਜਿਹੜੇ ਮਾਲਕ ਮਕਾਨ ਨੇ ਉਹਨਾਂ ਦੇ ਵੱਲੋਂ ਇੱਕ ਘਰ ਦਾ ਜਿਹੜਾ ਵੇਚਿਆ ਸੀ ਤੇ ਉਸ ਦਾ ਜਿਹੜਾ ਬਿਆਨਾ ਕੀਤਾ ਗਿਆ ਸੀ, ਉਸ ਦੀ ਜਿਹੜੀ ਰਕਮ ਹੈ ਬਾਰਾਂ ਲੱਖ ਰੁਪਏ ਉਹ ਲੈ ਕੇ ਆਏ ਸੀ ਤੇ ਪਰ ਅੱਜ ਉਹਨਾਂ ਦੇ ਵੱਲੋਂ ਦੂਜੀ ਜਗ੍ਹਾ ਤੇ ਮਕਾਨ ਲੈਣਾ ਸੀ ਤੇ ਉਸ ਦਾ ਜਿਹੜਾ ਅੱਗੇ ਬਿਆਨਾ ਕਰਨਾ ਸੀ, ਪਰ ਲੁਟੇਰਿਆਂ ਦੇ ਵੱਲੋਂ ਘੜਾਮਾ ਪੱਤੀ ਦੇ ਵਿੱਚ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਇਹਨਾਂ ਦੇ ਵੱਲੋਂ ਜਿਹੜਾ ਅੱਜ ਬਿਆਨਾ ਕੀਤਾ ਜਾਣਾ ਸੀ ਕਿ ਜਿਹੜਾ ਰਜੌੜੀ ਗਾਰਡਨ ਦੇ ਵਿੱਚ ਇਹਨਾਂ ਦਾ ਜਿਹੜਾ ਘਰ ਬਣਿਆ ਹੋਇਆ ਸੀ ਉਸ ਘਰ ਨੂੰ ਵੇਚਿਆ ਸੀਗਾ ਤੇ ਉਸ ਦਾ ਜਿਹੜਾ ਬਿਆਨਾ ਲਿਆ ਗਿਆ ਸੀ। ਸੋ ਤੁਹਾਨੂੰ ਜਿਹੜੀ ਤਸਵੀਰਾਂ ਨੇ ਉਹ ਵੀ ਦਿਖਾ ਦਿੰਦੇ ਹਾਂ, ਕਿਉਂਕਿ ਇਸ ਘਰ ਦੇ ਵਿੱਚ ਜਿਹੜੀ ਚੋਰੀ ਹੋਈ ਹੈ। ਸੋ ਟੀਮ ਵੀ ਪਹੁੰਚ ਚੁੱਕੀ ਹੈ, ਤੁਹਾਨੂੰ ਦਿਖਾਉਂਦੇ ਹਾਂ ਸਾਰੀ ਮੌਕੇ ਦੇ ਵਿੱਚ ਜਾ ਕੇ। ਸੋ ਜਿਸ ਘਰ ਦੇ ਵਿੱਚ ਬੀਤੇ ਦੁਪਹਿਰ ਨੂੰ ਜਿਹੜੀ ਚੋਰੀ ਹੋਈ ਹੈ, ਜਿਹੜੀ ਫੋਰੈਂਸਿਕ ਟੀਮ ਦੇ ਵੱਲੋਂ ਲਗਾਤਾਰ ਜਿਹੜੇ ਚੋਰ ਦੇ ਵੱਲੋਂ ਇਸ ਘਰ ਦੇ ਵਿੱਚ ਵਾਰਦਾਤ ਕੀਤੀ ਗਈ ਹੈ ਉਸ ਦੇ ਫਿੰਗਰਪ੍ਰਿੰਟ ਜਿਹੜੀ ਲਗਾਤਾਰ ਲੱਭਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਸੋ ਇੱਕ ਵਾਰ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ ਕਿ ਲਗਾਤਾਰ ਜਿਹੜੀ ਟੀਮ ਦੇ ਵੱਲੋਂ ਉਹਨਾਂ ਦੇ ਫਿੰਗਰਪ੍ਰਿੰਟ ਜਿਹੜੇ ਨੇ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਚੋਰ ਜਿਹੜਾ ਕਾਫੀ ਸ਼ਾਤਰ ਦਿਮਾਗ ਦਾ ਹਲੇ ਤੱਕ ਦਿਖਦਾ ਨਜ਼ਰ ਆ ਰਿਹਾ ਹੈ। ਤੇ ਲਗਾਤਾਰ ਜਿਹੜੀਆਂ ਤਸਵੀਰਾਂ ਨਿਕਲ ਕੇ ਨਜ਼ਰ ਆ ਰਹੀਆਂ ਨੇ ਘੜਾਮਾ ਪੱਤੀ ਦੇ ਜਿਹੜਾ ਖਜ਼ਾਨਚੀ ਦੇ ਨਾਲ ਦੱਸਿਆ ਜਾ ਰਿਹਾ ਕਿ ਇਹ ਘਰ ਹੈ ਤੇ ਇਸ ਘਰ ਦੇ ਵਿੱਚ ਜਿਹੜੀ ਚੋਰੀ ਹੈ ਹੋਈ ਹੈ ਤੇ ਇਸ ਜਿਹੜੇ ਬੈੱਡ ਦੇ ਵਿੱਚ ਹੈ ਤਾਂ ਬਾਰਾਂ ਲੱਖ ਰੁਪਈਆ ਪਿਆ ਸੀ ਤੇ ਇਸ ਘਰ ਦੇ ਵਿੱਚੋਂ ਜਿਹੜਾ ਉਸ ਵਿਅਕਤੀ ਦੇ ਵੱਲੋਂ ਕੱਲ ਜਿਹੜੀ ਬਿਆਨੇ ਦੀ ਰਕਮ ਲੈ ਕੇ ਰੱਖੀ ਗਈ ਸੀ। ਦੱਸਿਆ ਜਾ ਰਿਹਾ ਕਿ ਇਹਨਾਂ ਦੇ ਜਿਹੜੇ ਵੱਡੇ ਬ੍ਰਦਰ ਨੇ ਉਹਨਾਂ ਦੀ ਮਿਸਿਜ ਪਿਛਲੇ ਦਿਨਾਂ ਦੇ ਵਿੱਚ ਕੋਠੇ ਤੋਂ ਡਿੱਗੇ ਸੀ ਤੇ ਜਿਨ੍ਹਾਂ ਦਾ ਇਲਾਜ ਪਟਿਆਲਾ ਦੇ ਰਜਿੰਦਰਾ ਹਸਪੀਟਲ ਦੇ ਵਿੱਚ ਹੋਇਆ ਸੀ ਤੇ ਉਹਨਾਂ ਨੂੰ ਜਿਹੜੀ ਛੁੱਟੀ ਮਿਲੀ ਹੈ, ਲਗਾਤਾਰ ਇਹਨਾਂ ਦਾ ਆਣਾ ਜਾਣਾ ਜਿਹੜਾ ਉਧਰ ਲੱਗਿਆ ਹੋਇਆ ਸੀ। ਸੋ ਇਹ ਤਸਵੀਰਾਂ ਨੇ ਅਲਮਾਰੀ ਦੇ ਵਿੱਚ ਜਿਹੜਾ ਇੱਥੇ ਡੇਢ ਤੋਲੇ ਸੋਨਾ ਪਿਆ ਸੀ। ਸੋ ਇੱਕ ਵਾਰ ਕਹੂੰਗਾ ਅੱਗੇ ਜਾ ਕੇ ਥੋੜੀ ਤਸਵੀਰਾਂ ਦਿਖਾ ਦਿੱਤੀਆਂ ਜਾਣ। ਇਸ ਅਲਮਾਰੀ ਦੇ ਵਿੱਚ ਜਿਹੜਾ ਡੇਢ ਤੋਲੇ ਸੋਨਾ ਸੀ ਤੇ ਇਸ ਅਲਮਾਰੀ ਦੇ ਵਿੱਚ ਜਿਹੜਾ ਸੋਨਾ ਲੈ ਕੇ ਜਿਹੜਾ ਲੁਟੇਰਾ ਫਰਾਰ ਹੋਇਆ ਤੇ ਲਗਾਤਾਰ ਤਸਵੀਰਾਂ ਨਿਕਲ ਕੇ ਨਜ਼ਰ ਆ ਰਹੀਆਂ। ਸੋ ਦੇਖ ਸਕਦੇ ਹੋ ਪ੍ਰੋਪਰ ਜਿਹੜੀ ਤਰੀਕੇ ਦੇ ਨਾਲ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਫੋਰੈਂਸਿਕ ਟੀਮ ਦੇ ਵੱਲੋਂ, ਲਗਾਤਾਰ ਜਿਹੜੀਆਂ ਤਸਵੀਰਾਂ ਨੇ ਨਿਕਲ ਕੇ ਨਜ਼ਰ ਆ ਰਹੀਆਂ। ਸੋ ਜਿਹੜੇ ਘਰ ਦੇ ਜੀ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਵੀਰ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਦਰਸ਼ਨ ਕੁਮਾਰ ਜੀ।
ਦਰਸ਼ਨ ਕੁਮਾਰ ਹੈ ਜੀ।
ਹਾਂਜੀ।
ਵੀਰ ਜੀ, ਜਿਹੜਾ ਤੁਹਾਡੇ ਘਰ ਬਾਰਾਂ ਲੱਖ ਰੁਪਏ ਸੀ ਤੁਸੀਂ ਕਿਸ ਟਾਈਮ ਪੈਸਾ ਰੱਖਿਆ ਸੀ?
ਇਹ ਹੋ ਗਏ ਦਸ ਬਾਰਾਂ ਦਿਨ ਹੋ ਗਏ, ਇਹਨਾਂ ਨੇ ਮੈਨੂੰ ਬਿਆਨਾ ਦਿੱਤਾ ਸੀਗਾ ਤੇ ਮੈਂ ਇੱਕ ਦੁਕਾਨ ਦੇਖੀ ਸੀਗੀ ਜਿਸ ਦੀ ਗੱਲਬਾਤ ਕਰਨ ਵਾਸਤੇ ਅੱਜ ਮੈंने ਸੈਚਰਡੇ ਦਾ ਟਾਈਮ ਰੱਖਿਆ ਸੀਗਾ ਉਹਨਾਂ ਨਾਲ।
ਹੂੰ ਹੂੰ
ਉਹ ਕਹਿੰਦੇ ਸੀ ਆਪਾਂ ਸੈਚਰਡੇ ਸ਼ਾਮ ਨੂੰ ਪੰਜ ਕੁ ਵਜੇ ਤੋਂ ਬਾਅਦ ਮਿਲਾਂਗੇ, ਵੀ ਕੰਮ ਕਾਰਾਂ ਤੋਂ ਬਾਅਦ ਵੀ ਜਿਵੇਂ ਗੱਲ ਹੋਊਗੀ ਦੂਸਰੀ ਪਾਰਟੀ ਨਾਲ ਆਪਾਂ ਕਰਕੇ ਜੋ ਜਿਹੜਾ ਸੌਦਾ ਤਿਆ ਹੋਏਗਾ, ਆਪਾਂ ਉੱਥੇ ਹੀ ਮੌਕੇ ਤੇ ਉਹਨਾਂ ਨੂੰ ਬਿਆਨਾ ਜਿਹੜਾ ਬਾਹਰ ਦੀ ਬਾਹਰ ਹੀ ਦੇ ਦਾਂਗੇ, ਵੀ ਪੈਸੇ ਤੁਸੀਂ ਆਪਣੇ ਕੋਲ ਕੈਸ਼ ਹੀ ਰੱਖਿਆ ਜੀ।
ਹੂੰ ਜਿਹੜਾ ਘਰ ਹੈ, ਤੁਸੀਂ ਕਿੰਨੇ ਪੈਸਿਆਂ ਦੇ ਵਿੱਚੋਂ ਘਰ ਵੇਚਿਆ ਸੀ?
ਮੈਂ ਟੋਟਲ ਛਿਆਲੀ ਲੱਖ ਰੁਪਏ 'ਚ ਵੇਚ ਕੇ ਆਇਆ ਜੀ ਉਹ ਆਪਣਾ।
ਛਿਆਲੀ ਲੱਖ ਰੁਪਏ 'ਚ ਘਰ ਵੇਚਿਆ ਸੀ ਤੇ ਬਾਰਾਂ ਲੱਖ ਜਿਹੜਾ ਤੁਹਾਨੂੰ ਬਿਆਨਾ ਮਿਲਿਆ।
ਹਾਂ ਹਾਂਜੀ। ਉਹਨਾਂ ਨੇ ਮੈਨੂੰ ਚੌਥਾ ਹਿੱਸਾ ਸੀਗਾ ਬਾਰਾਂ ਲੱਖ ਰੁਪਏ ਜਿਹੜਾ ਉਹਨਾਂ ਨੇ ਮੈਨੂੰ ਬਿਆਨਾ ਦਿੱਤਾ ਸੀਗਾ।
ਤੇ ਜਿਹੜਾ ਡੇਢ ਤੋਲੇ ਸੋਨਾ ਹੈ, ਉਸ ਦੇ ਵਿੱਚ ਸੋਨੇ ਦੇ ਵਿੱਚ ਕੀ ਕੀ ਚੀਜ਼ਾਂ ਸੀਗੀਆਂ?
ਸੋਨੇ ਦੇ ਵਿੱਚ ਇੱਕ ਤਾਂ ਮੇਰੀ ਘਰ ਵਾਲੀ ਦੇ ਦੋ ਟੋਪਸ, ਇੱਕ ਇੱਕ ਟੋਪਸ ਦਾ ਜੋੜਾ ਸੀਗਾ, ਦੋ ਮੇਰੀ ਘਰ ਵਾਲੀ ਦੇ ਛਾਂਪਾ ਸੀਗਾ, ਇੱਕ ਛਾਂਪ ਮੇਰੀ ਸੀਗੀ ਜੋ ਕਿ ਮੈਨੂੰ ਮੇਰੇ ਸਹੁਰਾ ਪਰਿਵਾਰ ਵੱਲੋਂ ਵਿਆਹ ਦੇ ਵਿੱਚ ਦਿੱਤੀਆਂ ਗਈਆਂ ਸੀਗੀਆਂ।
ਹੂੰ ਕਹਿ ਸਕਦੇ ਹਾਂ ਦੋ ਰਿੰਗਾਂ, ਇੱਕ ਟੋਪਸ।
ਹਾਂ, ਤੇ ਇੱਕ ਮੇਰੀ।
ਦਰਸ਼ਨ, ਤੁਹਾਡਾ ਨਾਮ ਕੀ ਹੈ?
ਦਰਸ਼ਨ ਕੁਮਾਰ।
ਸੋ ਦੇਖ ਸਕਦੇ ਹੋ, ਦਰਸ਼ਨ ਕੁਮਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਮੇਰੇ ਸਹੁਰਿਆਂ ਵੱਲੋਂ ਮੈਨੂੰ ਇੱਕ ਜਿਹੜੀ ਛਾਂਪ ਪਾਈ ਗਈ ਸੀ ਤੇ ਇੱਕ ਉਹ ਛਾਂਪ ਚੱਕੀ ਗਈ, ਇੱਕ ਮੇਰੀ ਉਹਨਾਂ ਦੀ ਮਿਸਿਸ ਦੀ ਛਾਂਪ ਚੱਕੀ ਗਈ ਤੇ ਇੱਕ ਉਹਨਾਂ ਦੇ ਜਿਹੜਾ ਟੋਪਸ ਦਾ ਜੋੜਾ ਵੀ ਉਹ ਵੀ ਚੱਕ ਕੇ ਜਿਹੜੇ ਲੁਟੇਰੇ ਨੇ ਫਰਾਰ ਹੋਏ ਨੇ। ਤੇ ਕਿਹਾ ਜਾ ਰਿਹਾ ਕਿ ਮੈਂ ਜਿਹੜਾ ਮਕਾਨ ਹੈ ਉਹ ਛਿਆਲੀ ਲੱਖ ਰੁਪਏ ਦਾ ਵੇਚਿਆ ਸੀ ਤੇ ਅੱਜ ਜਿਹੜਾ ਦੂਜੇ ਪਾਸੇ ਕੋਈ ਮਕਾਨ ਦੇਖ ਰਿਹਾ ਸੀ ਜਿਸ ਦਾ ਬਿਆਨਾ ਕਰਨਾ ਸੀ, ਪਰ ਬਿਆਨਾ ਕਰਨ ਤੋਂ ਪਹਿਲਾਂ ਹੀ ਜਿਹੜਾ ਲੁਟੇਰਿਆਂ ਦੇ ਵੱਲੋਂ ਇਸ ਘਰ ਦੇ ਵਿੱਚ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਲਗਾਤਾਰ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਸੋ ਦੇਖ ਸਕਦੇ ਹੋ, ਲਗਾਤਾਰ ਜਿਹੜੀ ਫੋਰੈਂਸਿਕ ਟੀਮ ਹੈ ਉਹਨਾਂ ਦੇ ਵੱਲੋਂ ਜਿਹੜੀ ਘਰ ਦੇ ਉੱਤੇ ਫਿੰਗਰਪ੍ਰਿੰਟ ਨੇ ਲੱਭਣ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਸੋ ਘਰ ਦੇ ਜਿਹੜੇ ਉੱਪਰਲੀਆਂ ਛੱਤ ਦੀਆਂ ਤਸਵੀਰਾਂ ਨੇ, ਦੇਖ ਸਕਦੇ ਹੋ ਕਿ ਇਸ ਜਗ੍ਹਾ ਤੋਂ ਚੋਰ ਦੇ ਵੱਲੋਂ ਜਿਹੜੀ ਵਾਰਦਾਤ ਕੀਤੀ ਗਈ ਹੈ, ਇੱਥੋਂ ਕੰਧ ਟੱਪ ਕੇ ਦੱਸਿਆ ਜਾ ਰਿਹਾ ਕਿ ਉਹ ਆਇਆ, ਪਰ ਇਹ ਜਿਹੜੀ ਟੈਂਕੀ ਹੈ ਪਾਣੀ ਦੀ, ਇਹ ਇਹਦਾ ਜਿਹੜਾ ਨਿਸ਼ਾਨ ਹੈ ਦੇਖ ਸਕਦੇ ਇੱਧਰ ਸੀਗਾ ਤੇ ਟੈਂਕੀ ਜਿਹੜੀ ਹੈ ਚੋਰ ਦੇ ਵੱਲੋਂ ਉੱਧਰ ਕਰਕੇ ਟੱਪਣ ਦੇ ਵਿੱਚ ਫਰਾਰ ਹੋਇਆ ਤੇ ਇਸ ਕੰਧ ਦੇ ਰਾਹੀਂ ਜਿਹੜਾ ਉਸਨੇ ਫਰਾਰ ਹੋਇਆ ਤੇ ਉਸ ਤੋਂ ਬਾਅਦ ਜਿਹੜਾ ਬਾਰਾਂ ਲੱਖ ਰੁਪਈਆ ਇਸ ਕੰਧ ਤੋਂ ਲੈ ਕੇ ਲਗਾਤਾਰ ਫਰਾਰ ਹੋਇਆ। ਤੇ ਤਸਵੀਰਾਂ ਜਿਹੜੀਆਂ ਨੇ ਲਗਾਤਾਰ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਸੋ ਦੇਖ ਸਕਦੇ ਹੋ, ਆਲੇ ਦੁਆਲੇ ਦੇ ਜਿਹੜੇ ਲੋਕ ਨੇ ਉਹ ਵੀ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਨੇ। ਇੱਕ ਵਾਰੀ ਉੱਧਰ ਵੀ ਜਿਹੜੀਆਂ ਤਸਵੀਰ ਨੇ ਦਿਖਾ ਦਿੱਤੀਆਂ ਜਾਣ। ਸੋ ਆਲੇ ਦੁਆਲੇ ਦੀਆਂ ਜਿਹੜੀਆਂ ਤਸਵੀਰਾਂ ਨੇ ਦੇਖ ਸਕਦੇ ਹੋ, ਲੋਕ ਨੇ ਜਿਹੜੇ ਵੱਡੀ ਗਿਣਤੀ ਦੇ ਵਿੱਚ ਬਾਹਰ ਇਕੱਠੇ ਹੋ ਚੁੱਕੇ ਨੇ, ਕਿਉਂਕਿ ਲਗਾਤਾਰ ਜਿਹੜੀ ਫੋਰੈਂਸਿਕ ਟੀਮ ਦੇ ਵੱਲੋਂ ਲਗਾਤਾਰ ਜਿਹੜੀਆਂ ਇਨਵੈਸਟੀਗੇਸ਼ਨਾਂ ਕੀਤੀਆਂ ਜਾ ਰਹੀਆਂ ਨੇ ਤੇ ਫਿੰਗਰਪ੍ਰਿੰਟ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਆਲੇ ਦੁਆਲੇ ਦੇ ਜਿਹੜੇ ਲੋਕ ਨੇ ਉਹਨਾਂ ਦੇ ਵੱਲੋਂ ਵੀ ਕਿਤੇ ਨਾ ਕਿਤੇ ਕਿਹਾ ਜਾ ਰਿਹਾ ਕਿ ਇਹ ਬਹੁਤ ਜਿਹੜਾ ਮਾੜੀ ਘਟਨਾ ਹੋਈ ਨਜ਼ਰ ਆ ਰਹੀ ਹੈ।